ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਮਲ ਕਰਿਓ। ਸ਼ਹੀਦੀ ਸਭਾ ਪੱਚੀ ਤੋਂ ਸਤਾਈ ਸਤੰਬਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਹੈ ਜਿਹੜੀ ਹੋਈ ਸੀ। ਤਾਂ ਇਸ ਦੌਰਾਨ ਵਾਤਾਵਰਨ ਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਜਿਹਨੂੰ ਪੀ ਪੀ ਸੀ ਬੀ ਕਹਿੰਦੇ ਹੈ, ਤਾਂ ਇਸ ਨੇ ਇੱਕ ਵਿਲੱਖਣ ਉਪਰਾਲਾ ਕੀਤਾ ਹੈ। ਜਿਹੜੇ ਸਿੰਗਲ ਯੂਜ਼ ਪਲਾਸਟਿਕ ਵਰਤੀ ਜਾਂਦੀ ਹੈ, ਕਿਉਂਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ, ਲੰਗਰ ਲੱਗਦੇ ਹੈ, ਤਾਂ ਉਹਦੇ ਵਿੱਚ ਪਲਾਸਟਿਕ ਵਰਤੀ ਜਾਂਦੀ ਹੈ, ਤਾਂ ਉਸ ਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ ਤੇ ਉਪਰਾਲਾ ਕੀਤਾ ਗਿਆ, ਕਿਉਂਕਿ ਸਿੰਗਲ ਯੂਜ਼ ਪਲਾਸਟਿਕ ਸਿਹਤ ਲਈ ਬਹੁਤ ਹਾਨੀਕਾਰਕ ਹੈ ਤੇ ਇਹਦਾ ਵਾਤਾਵਰਨ ਤੇ ਵੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਤੇ ਚੱਲਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਲੰਗਰਾਂ ਲਈ ਵਾਤਾਵਰਨ ਅਨੁਕੂਲ ਸਮੱਗਰੀ ਹੈ ਜਿਹੜੀ ਮੁਹੱਈਆ ਕਰਵਾਉਣ ਜਾ ਰਿਹਾ ਹੈ ਤੇ ਨਾਲ ਹੀ ਸ਼ਹੀਦੀ ਸਭਾ ਦੇ ਦੌਰਾਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਇਹ ਚੈਕਿੰਗ ਕਰੇਗਾ ਕਿ ਕਿੱਥੇ-ਕਿੱਥੇ ਸਿੰਗਲ ਹੈਂਡ ਯੂਜ਼ ਜਿਹੜੀ ਪਲਾਸਟਿਕ ਹੈ ਉਹ ਹੋ ਰਹੀ ਹੈ ਤੇ ਜਿੱਥੇ ਵੀ ਕਿਤੇ ਹੋਏਗੀ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰੇਗਾ ਤੇ ਉਹਨਾਂ ਦੀ ਜਗ੍ਹਾ ਜਿਹੜੀ ਅਨੁਕੂਲ ਸਮੱਗਰੀ ਹੈ ਉਹ ਮੁਹੱਈਆ ਕਰਵਾਏਗਾ। ਤਾਂ ਇਸ ਬੋਰਡ ਦੇ ਵੱਲੋਂ ਲੱਕੜ ਅਤੇ ਸਟ੍ਰੈਚ ਦੀਆਂ ਪਲੇਟਾਂ, ਕਟੋਰੀਆਂ, ਚਮਚੇ ਅਤੇ ਕਾਗਜ਼ ਦੇ ਕੱਪ ਆ ਜਿਹੜੇ ਸ਼ਾਮਲ ਕੀਤੇ ਗਏ ਹੈ, ਜੋ ਲੰਗਰਾਂ ਦੇ ਵਿੱਚ ਮੁਹੱਈਆ ਕਰਵਾਏ ਜਾਣਗੇ। ਅਕਸਰ ਲੰਗਰਾਂ ਦੇ ਵਿੱਚ ਗਰਮ ਚਾਹ, ਕੌਫੀ, ਹਲਵਾ, ਖੀਰ ਅਤੇ ਹੋਰ ਪਦਾਰਥ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਨੇ। ਵੱਖ-ਵੱਖ ਜਗ੍ਹਾਵਾਂ ਤੋਂ ਸਿੱਖ ਸੰਗਤ ਆਉਂਦੀ ਹੈ, ਸੇਵਾਦਾਰ ਆਉਂਦੇ ਨੇ, ਕਿੰਨੇ ਲੰਗਰ ਲੱਗਦੇ ਆ, ਕਿੰਨੇ ਸ਼ਰਧਾਲੂ ਹੁੰਦੇ ਆ, ਇਹ ਆਪਾਂ ਸਭ ਜਾਣਦੇ। ਤਾਂ ਇਹ ਸਭ ਨੂੰ ਦੇਖਦੇ ਹੋਏ ਇਸ ਬੋਰਡ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਲੰਗਰ ਕਮੇਟੀਆਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਪੀਪੀਸੀਬੀ ਰੀਸਾਈਕਲਿੰਗ ਉਦਯੋਗ ਦੇ ਸਹਿਯੋਗ ਨਾਲ ਲੰਗਰਾਂ ਲਈ ਲੱਕੜ ਦੇ ਸਟ੍ਰੈਚ ਦੀਆਂ ਪਲੇਟਾਂ, ਕਟੋਰੀਆਂ, ਚਮਚੇ ਅਤੇ ਕਾਗਜ਼ ਦੇ ਕੱਪ ਹੈ ਜਿਹੜਾ ਉਹ ਪ੍ਰਦਾਨ ਕਰਨ ਜਾ ਰਿਹਾ। ਲੰਗਰ ਕਮੇਟੀਆਂ ਨੂੰ ਪਹਿਲਾਂ ਹੀ ਇਹ ਅਪੀਲ ਹੈ ਜਿਹੜੀ ਬੋਰਡ ਦੇ ਵੱਲੋਂ ਕੀਤੀ ਜਾ ਚੁੱਕੀ ਹੈ ਕਿ ਉਹ ਸ਼ਹੀਦੀ ਸਭਾ ਖੇਤਰ ਦੇ ਆਲੇ ਦੁਆਲੇ ਦੇ ਸ਼ਹਿਰਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਕੱਪੜੇ ਦੇ ਬੈਨਰ ਹੈ ਜਿਹੜੇ ਲਗਾਉਣ। ਉਹਨਾਂ ਨੇ ਅੱਗੇ ਇਹ ਵੀ ਕਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ, ਨਗਰ ਕੌਂਸਲ ਅਤੇ ਪੀਪੀਸੀਬੀ ਦੀਆਂ ਟੀਮਾਂ ਲੰਗਰਾਂ ਦਾ ਦੌਰਾ ਕਰਨਗੀਆਂ ਤਾਂ ਜੋ ਕਿਸੇ ਵੀ ਸਿੰਗਲ ਯੂਜ਼ ਪਲਾਸਟਿਕ ਦੀ ਜਾਂਚ ਹੈ ਜਿਹੜੀ ਕੀਤੀ ਜਾ ਸਕੇ। ਜੇ ਕੋਈ ਸਿੰਗਲ ਯੂਜ਼ ਪਲਾਸਟਿਕ ਨਜ਼ਰੀ ਆਉਂਦਾ ਤਾਂ ਉਸ ਨੂੰ ਜਿਹੜਾ ਹਟਾ ਦਿੱਤਾ ਜਾਊਗਾ ਅਤੇ ਵਾਤਾਵਰਨ ਦੇ ਅਨੁਕੂਲ ਡਿਸਪੋਜ਼ਲ ਵਸਤੂਆਂ ਨੇ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜਾਣਗੀਆਂ। ਇਹਦੇ ਉਦੇਸ਼ ਲਈ ਇਸ ਬੋਰਡ ਦੇ ਵੱਲੋਂ, ਯਾਨੀ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਲਗਭਗ ਦੋ ਲੱਖ ਪੇਪਰ ਕੱਪ, ਦੋ ਲੱਖ ਕਟੋਰੇ, ਦੋ ਲੱਖ ਤੋਂ ਵੱਧ ਚਮਚੇ ਅਤੇ ਪੰਜਾਹ ਹਜ਼ਾਰ ਪਲੇਟਾਂ ਦਾ ਪ੍ਰਬੰਧ ਕੀਤਾ ਗਿਆ। ਤਾਂ ਇਹ ਜ਼ਿੰਮੇਵਾਰੀ ਦਾ ਨਿਭਾ ਰਿਹਾ ਹੈ ਇਹ ਬੋਰਡ। ਤੇ ਇੱਥੇ ਹੁਣ ਉੱਥੇ ਜਾਣ ਵਾਲੀ ਸਿੱਖ ਸੰਗਤ ਤੇ ਉਹ ਸੰਗਤ, ਉਹ ਸ਼ਰਧਾਲੂ ਜਿਹੜੇ ਲੰਗਰਾਂ ਦੀ ਸੇਵਾ ਕਰਦੇ, ਸਾਰੇ ਪੰਜਾਬ ਦੇ ਵਿੱਚੋਂ ਹੀ ਸਿੱਖ ਸੰਗਤ ਅਤੇ ਸ਼ਰਧਾਲੂ ਜਾਂਦੇ ਹੈ, ਟਰੈਕਟਰ ਟਰਾਲੀਆਂ ਤੇ ਜਾਂਦੇ ਹੈ, ਜਿਹਦੇ ਕੋਲੇ ਜੋ ਵੀ ਸਾਧਨ ਹੁੰਦਾ ਉਹ ਜਾਂਦੇ ਹੈ। ਪਰ ਇੱਥੇ ਇੱਕ ਛੋਟਾ ਜਿਹਾ ਉਪਰਾਲਾ ਆਪਾਂ ਵੀ ਕਰ ਲਈਏ, ਕਿਉਂਕਿ ਕਿੰਨੇ ਸ਼ਰਧਾਲੂ ਜਿਹੜੇ ਹੈਗੇ ਆ ਉਹ ਲੰਗਰਾਂ ਲਈ ਰਸਦ ਲੈ ਕੇ ਜਾਂਦੇ ਆ। ਰਸਦ ਵੀ ਲੈ ਜਾਓ, ਧਨ ਇਕੱਠਾ ਹੁੰਦਾ ਉਹ ਲੈ ਜਾਓ, ਦੁੱਧ, ਸੁੱਕੀਆਂ ਦਾਲਾਂ, ਆਟਾ, ਖੰਡ, ਚਾਹ, ਗੁੜ ਇਹ ਵੀ ਲਿਜਾਂਦੇ ਆ। ਜੋ ਜਿਵੇਂ ਜਿਹਦੀ ਸ਼ਰਧਾ ਹੁੰਦੀ ਹੈ ਲਿਜਾਇਆ ਜਾਂਦਾ, ਪਰ ਨਾਲ ਇਸ ਬੋਰਡ ਦੇ ਵੱਲੋਂ ਜਿਵੇਂ ਉਪਰਾਲਾ ਕੀਤਾ ਜਾ ਰਿਹਾ ਹੈ, ਲੱਕੜ ਦੇ ਸਟ੍ਰੈਚ ਦੀਆਂ ਪਲੇਟਾਂ, ਕਟੋਰੀਆਂ, ਚਮਚੇ ਤੇ ਕਾਗਜ਼ ਦੇ ਕੱਪ ਇਹ ਵੀ ਨਾਲ ਜ਼ਰੂਰ ਲੈ ਕੇ ਜਾਇਓ। ਜਿੱਥੇ ਤੁਹਾਨੂੰ ਕਿਤੇ ਰਸਤੇ ਦੇ ਵਿੱਚ ਲੰਗਰ ਆਉਂਦਾ ਹੈ ਤਾਂ ਉੱਥੇ ਇਹ ਦੇ ਦਿਓ। ਪਲਾਸਟਿਕ ਦੀਆਂ ਵਸਤੂਆਂ ਤੋਂ ਗੁਰੇਜ਼ ਕਰਿਓ, ਕਿਉਂਕਿ ਇਕੱਲਾ ਪ੍ਰਸ਼ਾਸਨ ਵੀ ਨਹੀਂ ਕੁਝ ਕਰ ਸਕਦਾ, ਸਭ ਕੁਝ ਇਕੱਲਾ ਉਹ ਵੀ ਨਹੀਂ ਕਰ ਸਕਦਾ, ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਸਿੱਖ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਇਹ ਕੰਟਰੋਲ ਹੋ ਸਕਦਾ ਆਪਣੇ ਸਹਿਯੋਗ ਦੇ ਨਾਲ, ਜੇ ਆਪਾਂ ਵੀ ਸਹਿਯੋਗ ਦੇਈਏ। ਇਸ ਤਰ੍ਹਾਂ ਦੀ ਸੇਵਾ ਵੀ ਆਪਾਂ ਬਰਤਨਾਂ ਦੀ ਲਾ ਦਈਏ, ਜਿਹੜੇ ਸਿੰਗਲ ਯੂਜ਼ ਪਲਾਸਟਿਕ ਦੇ ਨਾ ਹੋਣ, ਲੱਕੜ ਦੀ ਸਟ੍ਰੈਚ ਦੇ ਕੱਪ ਹੋਣ, ਕਾਗਜ਼ ਦੇ ਹੋਣ, ਪਲੇਟਾਂ ਹੋਣ, ਜਿਹੜੀਆਂ ਕਹਿਣ ਤੋਂ ਭਾਵ ਵਾਤਾਵਰਨ ਦੇ ਅਨੁਕੂਲ ਹੋਣ, ਕਾਗਜ਼ ਦੇ ਬਰਤਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਇਹ ਵੀ ਜ਼ਰੂਰ ਨਾਲ ਲਿਜਾਏ ਜਾਣ। ਤਾਂ ਵੱਧ ਤੋਂ ਵੱਧ ਇਸ ਮੈਸੇਜ ਨੂੰ, ਇਸ ਸੁਨੇਹੇ ਨੂੰ ਸ਼ੇਅਰ ਕਰਿਓ।